ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ, ਤੇ ਰੋਡੇ ਪਿੰਡ ਦੇ ਵਿੱਚ ਆ ਮੇਰਾ ਜਾਣਿਆ ਪਹਿਚਾਣਿਆ ਯਾਰ ਬਾਈ ਲਾਡੀ। ਤੇ ਲਾਡੀ ਬਾਈ ਦਾ ਜਦੋਂ ਨਾਮ ਆ ਜਾਏ ਦਰਸ਼ਕ ਵੀਰ ਪੱਬਾਂ ਤੇ ਹੋ ਜਾਂਦੇ ਆ। ਕਿਉਂ ਕਿਉਂ ਹੁੰਦੇ ਆ? ਕਿਉਂਕਿ ਬਾਈ ਜਾਨਵਰ ਅੱਜ ਵੀ ਬਾਈ ਦੇ ਕੋਲ ਐਂਡ ਆ। ਕਦੇ ਕਦੇ ਜੇ ਮੱਥੇ ਲੱਗਦੀ ਐ ਇਹੋ ਜਿਹੀ ਗਾਂ, ਜਦੋਂ ਲੱਗ ਜੇ ਉਦੋਂ ਤਸੱਲੀ ਕਰਾਉਣ ਨੂੰ ਤਾਂ ਜੀ ਆਟੋਮੈਟਿਕ ਹੀ ਕਰਦਾ। ਇੱਕ ਅੰਗ ਤੁਹਾਡੇ ਕੰਮ ਦਾ ਗਰਮੀ ਦਾ, ਆਹ ਵੇਖ ਲਓ ਵੀ ਟੈਂਪਰੇਚਰ 44 45 ਡਿਗਰੀ ਦੇ ਘੇਰਿਆਂ ਦੇ ਵਿੱਚ ਫਿਰਦਾ, ਅਜੇ ਤਾਂ ਗੱਡੀਆਂ ਵੀ ਹੀਟ ਹੋਈ ਜਾਂਦੀਆਂ। ਤੇ ਇਹ ਮਿੱਤਰੋ ਕਰਮਾਂ ਵਾਲੀ ਨੂੰ ਕੋਈ ਨਿੰਦ ਵਿਚਾਰ ਨਹੀਂ, ਖੜੀ ਆ, ਕੋਈ ਸਾਹ ਨਹੀਂ ਔਖਾ, ਕੋਈ ਮੂੰਹ ਨਹੀਂ ਟੱਡਿਆ ਵਾ, ਖੜੀ ਆਰਾਮਦਾਰੀ ਨਾਲ। ਇਹ ਅੰਗ ਲਓ, ਫਾਰਮ ਕਾਮਯਾਬ ਹੀ ਆ ਤੁਹਾਡਾ। ਉਹ ਕਰੀਏ ਗੱਲਾਂ ਬਾਤਾਂ, ਕੀ ਬਾਈ ਰੇਟ ਕਰਦਾ, ਕਿੰਨੇ ਦੇ ਵਿੱਚ ਸੌਦਾ ਤੇ ਅੱਜ ਕਿੰਨੀ ਪਹੁੰਚ ਦਿੰਦਾ ਆਪਾਂ ਨੂੰ ਫਰੀ। ਲਾਡੀ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਵਧੀਆ ਬਾਈ, ਵਧੀਆ ਜੀ।
ਵੇਗੀ ਪਹਿਲਣ ਵੈੜ ਫਿਰ?
ਹਾਂਜੀ, ਉਹ ਵਧੀਆ ਵੈਗੀ।
ਠੀਕ ਆ ਬਾਈ, ਕਿੱਥੇ ਗਈ ਚਲੀ ਬਾਈ?
ਉਹ ਬਰਨਾਲੇ ਏਰੀਏ 'ਚ ਜਾਵੜੀ।
ਚਲੋ ਠੀਕ ਹੈ ਬਾਈ।
ਹਾਂਜੀ।
ਅੱਛਾ ਲਾਡੀ ਵੀਰੇ, ਇਹ ਵੈੜ ਆ ਜਿਹੜੀ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਹੁਣ ਸੂਈ ਆ।
ਸੂਈ ਹੈ, ਹਾਂਜੀ।
ਕੀ ਇਹਦੀ ਡਿਟੇਲ ਆ, ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨ ਹੋ ਗਏ ਸੂਈ?
ਇਹ ਰਾਤ ਹੀ ਬਈ ਸੂਈ ਹੈ ਤੇ ਮਗਰ ਵੱਛੀ ਆ।
ਠੀਕ ਆ ਵੀਰੇ।
ਤੇ ਸਵੇਰ 7-8 ਕਿਲੋ ਬੋਲਾ ਕੱਢਤਾ ਆਪਾਂ।
ਖਾਲੀ ਕਰ ਲਈ, 7-8 ਕਿਲੋ ਕੱਢਤਾ ਹੈ।
ਹਾਂ, 7-8 ਕਿਲੋ ਕੱਢਤਾ।
ਹੁਣ ਮੈਂ ਨਾ ਸ਼ਾਮ ਨੂੰ ਵੀ ਦੇ ਦੇਣਾ ਨੇ ਇਹਨਾਂ ਕੋਲ ਨਾ।
ਕੱਢ ਦੂਗੀ, ਕੱਢ ਦੂਗੀ, 13 14 14 ਕਿਲੋ ਬੋਲਾ ਤਿਆਰ ਹੋਊਗਾ। ਪਿਛਲੇ ਸੂਏ ਦੂਜੇ ਸੂਏ ਜਿੱਥੋਂ ਆਪਾਂ ਲਈਏ 24 ਕਿਲੋ ਦੁੱਧ ਉਹਨਾਂ ਨੇ ਚੋਇਆ ਦੂਜੇ ਸੂਏ।
ਦੁੱਧ ਕਿੰਨਾ ਦੱਸਿਆ ਜੀ? ਦੂਜੇ ਸੂਏ।
ਦੂਜੇ ਸੂਏ, ਹਾਂਜੀ।
ਤੇ ਗਾਂ ਹੀ ਦੁੱਧ ਵਾਲੀ ਆ ਯਾਰ ਹਨਾ।
ਹਾਂਜੀ, ਬਾਕੀ ਤੁਹਾਨੂੰ ਥਣ ਭਾਂਡਾ ਦਿਸੀ ਜਾਂਦਾ, ਥਣ ਤੁਹਾਨੂੰ ਬਹੁਤ ਵਧੀਆ ਲੱਗਾ ਜੀ।
ਲੇਵਾ ਨਹੀਂ ਲੱਗਦਾ ਏਡਾ ਕਿ ਛੇਤੀ ਹਨਾ ਬਾਈ।
ਹਾਂਜੀ ਹਾਂਜੀ,
ਜਿੱਡੀ ਆ ਪੁੱਡਾ ਹੀ ਹਵਾਨਾ।
ਸਹੀ ਗੱਲ ਆ, ਹਾਂਜੀ।
ਇੱਕ ਗੱਲ ਹੋਰ ਆ ਲਾਡੀ ਵੀਰੇ, ਸੀਲ ਆ ਚੋਣ ਚਾਣ ਨੂੰ
ਮੈਂ ਨਾ ਆਪਾਂ ਇੱਥੇ ਬਿਨਾਂ ਜਾਣੇ ਤੇ ਧਾਰਾਂ ਮਾਰ ਦੇਣਗੇ।
ਮਾਰੀ ਮਣੀ ਕਰੀ ਤਸੱਲੀ ਕਰਾ ਦੇ ਮਾੜੀ। ਲੈ ਮਿੱਤਰੋ ਵੇਖੀ ਜਾਇਓ ਹੁਣ ਕਰਮ ਵਾਲੀ ਤੁਹਾਨੂੰ ਕਿਸੇ ਨਾ ਰੂਹ ਨਾਲ ਵੀਡੀਓ ਬਣਾਉਣ ਲੱਗਾ ਮੈਂ ਇਹਦੀ। ਵੇਖ ਲਿਓ ਟਕਾ ਕੇ, ਗਾਂ ਨਹੀਂ ਮਿਲਣੀ ਛੇਤੀ ਕਿਤੇ, ਖਰੀਦਣ ਵਾਲੇ ਖਰੀਦ ਜਾਣਗੇ, ਜਿਹੜੇ ਦੇਖਣਾ ਹੈ ਦਰਮਿਆਨੇ ਸਾਈਜ਼ ਦੇ ਵਿੱਚ ਆ ਮੰਨ ਲਓ, ਪਰ ਚੀਜ਼ ਆ ਇੱਕ ਕਹਿਣ ਤੋਂ ਭਾਵੇਂ ਆ ਯਾਰ ਬਾਈ, ਯਾਦਗਾਰੀ ਚੀਜ਼, ਜਿਵੇਂ ਕਹਿੰਦੇ ਨਾ ਖਰਚਾ ਘੱਟ ਤੇ ਦਮ ਜ਼ਿਆਦਾ। ਮਾਰੀ ਧਾਰਾ ਕੇ ਲੈ। ਵਾਕਿਆ ਹੀ ਆ। ਔਲ ਕਰਦੀ ਆ ਹਜੇ ਲਾਡੀ ਸਿਆਂ।
ਆਹ ਵੇਖ ਲਓ ਜੀ।
ਮੈਂ ਕਿ ਬੰਨੀ ਵੀ ਉਹੋ ਜਿਹੀ ਥਾਂ ਤੇ ਹੋਈ ਨਾ, ਬਸ ਰਹਿਣ ਦੇ ਲਾਡੀ, ਕੋਈ ਨਾ, ਬਸ ਓਕੇ। ਥਣ ਤੁਹਾਨੂੰ ਬੜਾ ਕਮਾਲ ਆ ਹਨਾ, ਨਿਆਣਾ ਨੂਣਾ ਵੀ ਨਹੀਂ ਪਾਇਆ ਲਾਡੀ, ਲੋੜ ਹੀ ਨਹੀਂ ਹੈ, ਸੀਲ ਹੀ ਇੰਨੀ ਆ, ਜਿਹੜਾ ਮਰਜ਼ੀ ਚੋਈ ਜਾਵੇ ਲਾਡੀ ਹਨਾ।
ਨਹੀਂ ਜੀ, ਸੀਲ ਬਹੁਤ, ਹਾਂਜੀ, ਕੋਈ ਨਿੰਦ ਵਿਚਾਰ ਨਹੀਂ।
ਨਹੀਂ ਠੀਕ ਹੈ ਯਾਰ, ਚੀਜ਼ ਤਾਂ ਹੈ ਯਾਰ। ਅੱਛਾ ਲਾਡੀ ਬਾਈ, 22-23 ਕਿਲੋ ਦੁੱਧ ਤਾਂ ਖੁੱਲਾ ਡੁੱਲਾ ਪਾ ਜੂ।
ਬਾਈ 24 ਕਿਲੋ ਦੂਜੇ ਸੂਏ ਚ ਹੋਇਆ ਤੇ ਘੱਟੋ ਘੱਟ 24 ਮੰਨ ਕੇ ਲੈ ਜੇ ਕੋਈ ਜੇ ਲੈ ਜਾਣੀ ਆ।
ਲੈ ਜੇ ਬਾਈ।
ਹਾਂਜੀ, ਬਾਕੀ ਦੁੱਧ ਵੀ ਤਾਂ ਮੱਝਾਂ ਵਰਗਾ ਹੋਣਾ ਜੀ।
ਇੱਕ ਗੱਲ ਆ, ਦੁੱਧ ਬਾਈ ਆਇਆ ਨਾ ਖੁਰਲੀ 'ਚ ਵੀ ਸੇਵਾ ਵੀ ਹੋਣੀ ਚਾਹੀਦੀ ਹੈ ਹਨਾ।
ਸਹੀ ਗੱਲ ਆ, ਹਾਂਜੀ ਹਾਂਜੀ।
ਅੱਛਾ ਲਾਡੀ ਬਾਈ ਤੋਰੀਂ ਮਾੜਾ ਜਿਹਾ ਖੋਲੀ ਵੀਰੇ ਨੂੰ, ਕੱਢੀ ਬਾਹਰ ਕੇ ਤੋਰ ਕੇ ਵਿਖਾ ਕੀ ਕਹਿੰਦੀ ਆ। ਤੁਰਦੀ ਬੜੀ ਚੌੜੀ ਹੋ ਗਿਆ ਯਾਰ, ਤੋਰ ਤਾਂ ਦੀ ਬਾਹਲੀ ਘੈਂਟ ਆ, ਜਿਵੇਂ ਮੰਨ ਲਾ ਇਹ ਕੱਦ ਤੇ ਨਾ ਜਾਇਆ ਕਰੋ, ਕਈ ਵਾਰ ਨਿੱਕੇ ਕੱਦ ਵਾਲਾ ਧਮਾਲਾ ਵੱਧ ਪਾ ਜਾਂਦਾ ਹੁੰਦਾ ਗਰਾਊਂਡ ਦੇ ਵਿੱਚ। ਮਿੱਤਰੋ ਦੇਖੋ ਕਰਦੀ, ਹਾਂ ਫਿਰਦੀ ਨਾ, ਲੈ ਜਾਓ ਲੈ ਜਾਓ ਕਹਿੰਦੀ ਆ। ਜਦੋਂ ਤੁਰਦੀ ਉਦੋਂ ਤਾਂ ਐਂ ਕਹਿੰਦੀ ਚੰਦਰੀ ਹੁਣੇ ਟੈਂਪੂ ਤੇ ਚੜਾਓ ਤੇ ਘਰੇ ਆਪਦੇ ਲਾਓ, ਹਨਾ। ਠੀਕ ਆ ਲਾਡੀ ਬਾਈ ਯਾਰ, ਲਿਆ ਲਾਡੀ ਬਾਈ। ਨਹੀਂ ਠੀਕ ਆ, ਇਹ ਲੈ ਗਈ ਲੈ ਗਈ। ਲੈ ਵੀ ਪਰ ਬੰਨਦੇ ਬਈ ਲਾਡੀ ਵੀਰੇ। ਲੈ ਸੀ ਥਣ ਤੇ ਲੇਵਾ ਤਾਂ ਨਹੀਂ ਲੱਭਣਾ, ਅੱਜ ਇੰਸਟਾ ਤੇ ਚੱਲਣ ਵਾਲੀ ਰੀਲ ਮਿਲੀ ਆਪਾਂ ਨੂੰ, ਹਨਾ। ਅੱਜ ਬਣੂ ਗੱਲ ਪੂਰੀ। ਤੇ ਲਾਡੀ ਬਾਈ ਨੰਬਰ ਤੇ ਮੁੱਲ।
ਮੁੱਲ ਬਾਈ ਆਪਾਂ ਜੇ ਆਸੇ ਪਾਸੇ ਵੇਖ ਕੇ ਲੋਕੀ ਉਹਦੀਆਂ ਬੜਾ ਲੱਖ ਲੱਖ ਰੁਪਇਆ ਮੰਗੀ ਜਾਂਦੇ ਆ ਜੀ।
ਮੰਗਦੇ ਆ, ਤੂੰ ਕਿੰਨੇ ਦੇਣੀ ਹੈ?
ਤੇ ਆਪਾਂ 77,000 ਚ 200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ,
ਕਿਆ ਬਾਤ ਆ, 77,000 ਦੇ ਵਿੱਚ 200 ਕਿਲੋਮੀਟਰ ਪਹੁੰਚ ਵੀ।
ਪਹੁੰਚ ਕਰ ਦਾਂਗੇ ਵਿੱਚ। ਹਾਂਜੀ,
ਤੇ ਜੇ ਕੋਈ ਕਵੇ ਵੀ ਅਸੀਂ ਆਪੇ ਲੈ ਜਾਂਗੇ, ਗੱਡੀ ਆਪਦੀ ਆ,
ਫਿਰ ਉਹ ਜਾਂ ਮਾਨਤਾਨ ਕਰ ਦਾਂਗੇ। ਫਿਰ ਆਪਾਂ 76,000 ਦੀ ਜੈਸ ਨੂੰ ਹੀ ਹੈ ਜੀ।
ਬਸ ਠੀਕ ਆ ਲਾਡੀ ਬਾਈ।
ਹਾਂਜੀ, ਨੰਬਰ 98143 90142, 98143 90142।
ਮੈਂ ਨੰਬਰ ਦੇਈ ਲਾਡੀ ਵੀਰੇ ਜੀ, ਇੱਕ ਵਾਰੀ ਹੋਰ ਆਉਣ ਦੇ। ਕਿਆ ਬਾਤ, ਠੀਕ ਹੈ ਲੈ, ਠੀਕ ਹੈ ਵੀਰੇ।
ਬਾਕੀ ਮਗਰ ਵੱਛੀ ਹੈ ਜੀ ਪਿਓਰ।
ਲੈ ਮਿੱਤਰੋ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਰੋਡੇ, ਜ਼ਿਲ੍ਹਾ ਮੋਗਾ।